ਫਰੀਦਕੋਟ ਦੇ ਕੋਠੇ ਚਹਿਲ ਪਿੰਡ ਦਾ ਅਕਾਸ਼ਦੀਪ ਸਿੰਘ ਵੀਹ ਸਾਲਾ ਚੌਦਾਂ ਮਈ ਦੀ ਰਾਤ ਨੂੰ ਸ਼੍ਰੀਨਗਰ ਦੇ ਵਿੱਚ ਡਿਊਟੀ ਕਰਦਿਆਂ ਗੋਲੀ ਲੱਗਣ ਨਾਲ ਮਾਰਿਆ ਗਿਆ ਤੇ ਪਰਿਵਾਰ ਨੇ ਹੁਣ ਉਹਦੀਆਂ ਅਸਥੀਆਂ ਰੱਖ ਲਈਆਂ ਕਿ ਅਸੀਂ ਜਲ ਪ੍ਰਵਾਹ ਨਹੀਂ ਕਰਨਾ ਜਦੋਂ ਤੱਕ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ। ਬਕਾਇਦਾ ਤੌਰ ਤੇ ਰੱਖਿਆ ਮੰਤਰਾਲੇ ਨੂੰ, ਬਕਾਇਦਾ ਤੌਰ ਤੇ ਫੌਜ ਦੇ ਨੁਮਾਇੰਦਿਆਂ ਨੂੰ, ਇੱਥੋਂ ਤੱਕ ਕਿ ਐਕਸ ਸਰਵਿਸਮੈਨ ਜਿਹੜੇ ਐਕਸ ਫੌਜੀ ਨੇ, ਸਾਬਕਾ ਫੌਜੀ ਨੇ, ਉਹਨਾਂ ਦੀਆਂ ਯੂਨਿਟਾਂ ਨੇ ਲਿਖ ਕੇ ਦਿੱਤਾ ਤੇ ਪੰਜ ਵਾਰ ਘਰੇ ਆਲੇ ਕੁਲਤਾਰ ਸੰਧਵਾਂ ਜੀ ਕਹਿੰਦੇ ਕੋਈ ਗੱਲ ਨਹੀਂ, ਫੌਜ ਦੀ ਰਿਪੋਰਟ ਆ ਜਾਣ ਦੋ, ਉਹ ਤੋਂ ਬਾਅਦ ਆਪਾਂ ਦਰਜਾ ਦਵਾ ਦੇਣਾ, ਪਰ ਨਹੀਂ, ਅਜੇ ਤੱਕ ਦਰਜਾ ਨਹੀਂ ਮਿਲਿਆ। ਤੇ ਪਰਿਵਾਰ ਤਿੰਨੇ ਪਹਿਲੂਆਂ ਤੇ ਅੜਿਆ ਕਿ ਪਹਿਲਾ ਪਹਿਲੂ ਦਾ ਸਾਡਾ ਇਹੀ ਆ ਕਿ ਸਾਨੂੰ ਉਹਦੇ ਮੌਤ ਦਾ ਕਾਰਨ ਤਾਂ ਦੱਸ ਦਿਓ, ਤੇ ਉਹਦੇ ਲਈ ਉਹ ਇਹ ਫੌਜ ਨੂੰ ਚਿੱਠੀਆਂ ਲਿਖ ਚੁੱਕੇ ਨੇ। ਪੁੱਛਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਇੰਨਾ ਤਾਂ ਸਾਫ਼ ਕਰ ਦਿਓ ਕਿ ਅਕਾਸ਼ਦੀਪ ਦੀ ਮੌਤ ਦਾ ਅਸਲ ਕਾਰਨ ਕੀ ਆ, ਕਿਵੇਂ ਗੋਲੀ ਲੱਗੀ ਉਹਦੇ ਸਿਰ 'ਚ, ਕਿਸ ਦੀ ਗੋਲੀ ਸੀ ਉਹ? ਕਹਿੰਦੇ ਕੋਈ ਜਵਾਬ ਨਹੀਂ।